ਸਿਆਸੀ ਸੱਤਾਧਾਰੀ ਆਗੂਆਂ ਨੇ ਧਰਮ ਤੇ ਸਿਆਸਤ ਇੰਨੀ ਭ੍ਰਿਸ਼ਟ ਕਰਤੀ ਕਿ SGPC ਤੋਂ ਲੈ ਕੇ ਪਿੰਡ ਦਾ ਸਰਪੰਚ, ਸਹਿਕਾਰੀ ਸਭਾ ਦਾ ਪ੍ਰਧਾਨ ਤੱਕ ਭ੍ਰਿਸ਼ਟ ਕਰਤੇ। ਜਿਵੇਂ ਬਦਚਲਣ ਸੱਸ ਨਵੀਂ ਨੂੰਹ ਨੂੰ ਵੀ ਛੇਤੀ ਖਰਾਬ ਕਰ ਦਿੰਦੀ ਹੈ ਤਾਂ ਕਿ ਨੂੰਹ ਅੱਗੋਂ ਨਾ ਬੋਲੇ, ਫੇਰ ਸੱਚਾਈ ਤੇ ਭਲਾਈ ਕਿੱਥੇ ਰਹਿਣਗੀਆਂ? ਮੈਂ ਦਾਅਵੇ ਨਾਲ ਕਹਿ ਸਕਦਾ ਕਿ ਅਮਨ ਕਾਨੂੰਨ ਦੀ ਸਥਿਤੀ ਨਾਲ ਨਿਪਟਣ ਲਈ ਹਰ ਜ਼ਿਲ੍ਹੇ ਦਾ SSP ਤੇ DM ਸਮਰੱਥ ਅਧਿਕਾਰੀ ਹੁੰਦੇ ਨੇ। ਉਹ ਨਿਰਪੱਖ ਵੀ ਹੁੰਦੇ ਨੇ ਤੇ ਸਥਿਤੀ ਆਪਣੇ ਪੱਧਰ 'ਤੇ ਕਾਬੂ ਵੀ ਕਰ ਲੈਂਦੇ ਨੇ। ਪਰੰਤੂ ਮਾਮਲੇ ਉਸ ਸਮੇਂ ਵਿਗੜਦੇ ਨੇ ਜਦੋਂ CM ਦੀ ਕੋਠੀ 'ਚੋਂ ਮਿੰਟ 'ਤੇ ਆਹ ਕਰ ਲਓ, ਆਹ ਨਾ ਕਰੋ, ਸਿਆਸੀ ਲਾਹਾ ਲੈਣ ਲਈ ਦਖਲਅੰਦਾਜ਼ੀਆਂ ਹੁੰਦੀਆਂ। ਫਿਰ ਖਮਿਆਜ਼ਾ ਸਰਕਾਰ ਨੂੰ ਭੁਗਤਣਾ ਪੈਂਦਾ, ਜਿਵੇਂ ਕੋਟਕਪੂਰਾ, ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ ਸਾਡੇ ਸਾਹਮਣੇ ਮਿਸਾਲਾਂ ਹਨ। ਪਿਆਰੇ ਦੋਸਤੋ, ਅੱਜ ਜਿਹੜੀਆਂ ਮੈਂ ਤੁਹਾਨੂੰ ਹੁਣੇ ਕੁਝ ਸਤਰਾਂ ਪੜ੍ਹ ਕੇ ਸੁਣਾਈਆਂ, ਇਹ ਸਤਰਾਂ ਡਾਕਟਰ HarkeshSinghSidhu I.A.S ਦੀ ਸਵੈ ਜੀਵਨੀ "ਸਰਪੰਚ ਤੋਂ DC ਤੱਕ" ਵਿੱਚੋਂ ਸੀ। ਮੈਂ ਅੱਜ ਤੁਹਾਡੇ ਨਾਲ ਇਸ ਪੁਸਤਕ ਬਾਰੇ ਗੱਲ ਕਰਨੀ ਚਾਹੁੰਦਾ। ਅਸਲ ਵਿੱਚ ਤਾਂ ਇਹ ਪੁਸਤਕ ਹਰ ਉਹ ਵਿਅਕਤੀ ਨੂੰ ਪੜ੍ਹਨੀ ਚਾਹੀਦੀ ਆ ਜਿਸ ਦੇ ਮਨ ਦੇ ਵਿੱਚ ਇਹ ਆ ਕਿ ਮੈਂ ਤੇ ਕੁਝ ਨਹੀਂ ਕਰ ਸਕਦਾ, ਮੇਰੇ ਤਾਂ ਘਰ ਦੇ ਹਾਲਾਤ ਠੀਕ ਨਹੀਂ, ਮੇਰੀ ਤਾਂ ਸਰੀਰਕ ਸਿਹਤ ਠੀਕ ਨਹੀਂ, ਮੈਂ ਤਾਂ ਕੋਈ ਬਹੁਤੀ ਪੜ੍ਹਾਈ ਨਹੀਂ ਕੀਤੀ, ਮੈਂ ਕੀ ਕਰ ਸਕਦਾ। ਭਾਵ ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੁੰਦਾ, ਖਾਸ ਕਰਕੇ ਜੇ ਉਹ ਅਫਸਰ ਬਣਨਾ ਚਾਹੁੰਦਾ, ਤਾਂ ਉਸ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਦੂਸਰੀ ਗੱਲ, ਮੈਂ ਸਮਝਦਾ ਕਿ ਉਹਨਾਂ ਲੋਕਾਂ ਨੂੰ ਵੀ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਆ ਜਿਹੜੇ ਵਿਅਕਤੀ ਇਸ ਸਮੇਂ ਕਿਸੇ ਵੀ ਪ੍ਰਸ਼ਾਸਨਿਕ ਅਹੁਦੇ 'ਤੇ ਹੈ, ਤਾਂ ਜੋ ਉਹ ਵਿਅਕਤੀ ਇਹ ਸਮਝ ਸਕਣ ਕਿ ਪ੍ਰਸ਼ਾਸਨ ਚਲਾਉਣ 'ਚ, ਐਡਮਿਨਿਸਟ੍ਰੇਸ਼ਨ ਚਲਾਉਣ 'ਚ ਕਿਸ ਕਿਸਮ ਦੀਆਂ ਦੁਸ਼ਵਾਰੀਆਂ ਆਉਂਦੀਆਂ, ਇੱਕ ਪਾਸੇ ਉੱਪਰੋਂ, ਭਾਵ ਉੱਪਰਲੇ ਅਫਸਰਾਂ ਵੱਲੋਂ, ਫੇਰ ਉੱਪਰਲੀ ਸਰਕਾਰ ਵੱਲੋਂ, ਸਿਆਸੀ ਬੰਦਿਆਂ ਵੱਲੋਂ, ਤੇ ਹੇਠੋਂ ਮੁਲਾਜ਼ਮਾਂ ਵੱਲੋਂ ਵੀ ਅਤੇ ਬਾਹਰੋਂ ਪਬਲਿਕ ਵੱਲੋਂ ਵੀ। ਇਹਨਾਂ ਸਮੱਸਿਆਵਾਂ ਨਾਲ ਕਿਵੇਂ ਡੀਲ ਕਰਨਾ, ਕਿਵੇਂ ਇਹਨਾਂ ਦਾ ਪ੍ਰਬੰਧ ਕਰਨਾ, ਕਿਵੇਂ ਨਿਪਟਣਾ, ਇਹ ਕਿਤਾਬ ਬਹੁਤ ਵਧੀਆ। ਤੀਸਰੀ ਪੱਧਰ 'ਤੇ ਮੈਂ ਸਮਝਦਾ ਕਿ ਇਹ ਕਿਤਾਬ ਉਹਨਾਂ ਲੋਕਾਂ ਨੂੰ ਵੀ ਜ਼ਰੂਰ ਪੜ੍ਹਨੀ ਚਾਹੀਦੀ ਆ ਜਿਹੜੇ ਲੋਕ ਸਾਹਿਤ ਰਸੀਏ ਨੇ, ਕਿਉਂਕਿ ਇਹ ਕੇਵਲ ਕਿਤਾਬ ਸਿਰਫ ਇੱਕ dc ਦੀ ਨਿੱਜੀ ਜ਼ਿੰਦਗੀ ਦਾ ਵਰਤਾਂਤ ਹੀ ਨਹੀਂ ਆ ਕਿ ਉਸ ਨੇ ਕਿਸ ਕਿਸਮ ਦੀਆਂ ਘਟਨਾਵਾਂ ਵਿੱਚ ਹਿੱਸਾ ਲਿਆ, ਸਗੋਂ ਇਹਦੇ ਵਿੱਚ ਸਾਹਿਤਕ, ਸਮਾਜਿਕ, ਸੱਭਿਆਚਾਰਕ ਪੱਖ ਵੀ ਬਹੁਤ ਖੂਬਸੂਰਤੀ ਦੇ ਨਾਲ ਪੇਸ਼ ਹੋਇਆ। ਇਹਦੀ ਸਾਹਿਤਕ ਸ਼ੈਲੀ ਵੀ ਬਹੁਤ ਵਧੀਆ ਹੈਗੀ ਆ। ਮੈਂ ਇਹ ਵੀ ਸਮਝਦਾ ਕਿ ਸਾਡਾ ਸਾਰਿਆਂ ਦਾ ਹੀ ਅਫਸਰਸ਼ਾਹੀ ਨਾਲ ਵਾਹ ਪੈਂਦਾ। ਅਫਸਰਸ਼ਾਹੀ ਦੇ ਮਨੋਵਿਗਿਆਨ ਨੂੰ ਸਮਝਣ ਲਈ ਵੀ ਇਹ ਕਿਤਾਬ ਬਹੁਤ ਲਾਹੇਵੰਦ ਸਾਬਤ ਹੋ ਸਕਦੀ ਆ। ਇਹ ਕਿਤਾਬ ਹਰ, ਕਿਹਾ ਜਾ ਸਕਦਾ ਕਿ ਪੰਜਾਬੀ ਨੂੰ ਪੜ੍ਹਨੀ ਚਾਹੀਦੀ ਹੈ। ਹੁਣ ਮੈਂ ਇਸ ਕਿਤਾਬ ਦੀ ਇਹ ਇੰਨੀ ਲੰਮੀ ਚੌੜੀ ਭੂਮਿਕਾ ਬੰਨ੍ਹੀ ਆ, ਇਹਦਾ ਵੀ ਇੱਕ ਵਿਸ਼ੇਸ਼ ਕਾਰਨ ਆ। ਅੰਗਰੇਜ਼ਾਂ ਦੇ ਵਿੱਚ ਅੰਗਰੇਜ਼ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਸੀ, ICS ਹੁੰਦੀ ਸੀ ਉਦੋਂ ਇਸ ਸਰਵਿਸ ਦਾ ਨਾਂ, ਉਸ ਦੇ ਅਧਿਕਾਰੀ ਅਕਸਰ ਹੀ ਆਪਣੇ ਜਿਹੜੇ ਜੀਵਨ ਤਜਰਬੇ ਆ, ਪ੍ਰਸ਼ਾਸਨਿਕ ਤਜਰਬੇ ਆ, ਉਹ ਲੋਕਾਂ ਨਾਲ ਸਾਂਝੇ ਕਰਦੇ ਸੀ। ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬੀਆਂ ਦੇ ਵਿੱਚ ਇਹ ਕੋਈ ਬਹੁਤਾ ਲੰਮੀ ਚੌੜੀ ਪਰੰਪਰਾ ਨਹੀਂ ਆ। ਹਾਲਾਂਕਿ ਸਾਡੇ ਕੋਲ ਮਹਿੰਦਰ ਸਿੰਘ ਰੰਧਾਵਾ ਦੇ ICS ਦੀ ਜਿਹੜੀ ਸਵੈ ਜੀਵਨੀ ਆ, ਆਪ ਬੀਤੀ, ਉਹ ਸਾਡੇ ਕੋਲੇ ਮੌਜੂਦ ਆ। ਉਹਦੇ ਵਿੱਚੋਂ ਵੀ ਤੁਸੀਂ ਬਹੁਤ ਗਿਆਨ ਗ੍ਰਹਿਣ ਕਰ ਸਕਦੇ ਆ। I.A.S ਅਫਸਰ ਜਿਹੜੇ ਕਿ ਨਰਪਿੰਦਰ ਰਤਨ, ਜਿਹੜੇ ਕਿ ਕਹਾਣੀਕਾਰ ਸੀ, ਉਹਨਾਂ ਨੇ ਵੀ ਆਪਣਾ ਜੀਵਨ ਆ ਜਿਹੜਾ, ਉਹਦੀਆਂ ਜਿਹੜੀਆਂ ਮੁੱਖ ਘਟਨਾਵਾਂ ਨੇ ਪ੍ਰਸ਼ਾਸਨਿਕ, ਉਹ ਲਿਖੀਆਂ ਨੇ। ਪਰ ਬਹੁਤੇ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹ ਜਾਂ ਤਾਂ ਲਿਖਦੇ ਹੀ ਨਹੀਂ, ਜੇ ਲਿਖਦੇ ਆ ਤਾਂ ਉਹ ਅੰਗਰੇਜ਼ੀ 'ਚ ਲਿਖਦੇ ਆ। ਪਿਛਲੇ ਸਮੇਂ ਦੇ ਵਿੱਚ ਕੁਝ ਅਫਸਰਾਂ ਨੇ ਆਪਣੇ ਤਜਰਬੇ ਲਿਖੇ ਨੇ, ਪਰ ਉਹ ਤਜਰਬੇ ਆ ਜਿਹੜੇ, ਮੈਂ ਇੱਕ ਗੱਲ ਬੜੀ ਜ਼ੋਰ ਦੇ ਕੇ ਕਹਿਣਾ ਚਾਹੁੰਦਾ ਕਿ ਉਹ ਤਜਰਬੇ ਇੱਕੋ ਹੀ ਘਟਨਾ ਦੇ ਬਾਰੇ ਨੇ ਤੇ ਆਪੋ ਆਪਣੇ ਦ੍ਰਿਸ਼ਟੀਕੋਣ ਤੋਂ ਹੈ। ਉਹ ਘਟਨਾ ਹੈਗੀ ਆ ਖਾੜਕੂਵਾਦ ਦਾ ਜ਼ਮਾਨਾ ਜਾਂ Operation Blue Star, Operation Blue Star ਤੋਂ ਪਹਿਲਾਂ ਦੇ ਹਾਲਾਤ ਜਾਂ ਬਾਅਦ ਦੇ ਹਾਲਾਤ। ਅਸਲ ਦੇ ਵਿੱਚ ਤਾਂ ਉਹ ਚਾਹੇ KPS Gill ਹੋਵੇ, ਚਾਹੇ KBS Sidhu ਹੋਵੇ, ਉਹ ਚਾਹੇ ਰਮੇਸ਼ ਇੰਦਰ ਸਿੰਘ ਹੋਣ, ਸਾਰਿਆਂ ਨੇ ਇੱਕ ਤਰ੍ਹਾਂ ਨਾਲ ਆਪਣੀ ਜਿਹੜੀ ਭੂਮਿਕਾ ਹੈ, ਜਿਹੜੀ ਉਸ ਸਾਰੇ 10 ਕਹਿ ਲਓ ਸਮੇਂ, 10 ਸਾਲਾਂ ਦੇ ਸਮੇਂ ਦੇ ਬਲੂ ਸਟਾਰ ਆਪਰੇਸ਼ਨ ਤੋਂ ਪਹਿਲਾਂ ਤੇ ਬਾਅਦ ਦਾ ਜਿਹੜਾ ਸਮਾਂ, ਉਸ ਦੇ ਵਿੱਚ ਸਿਰਫ ਆਪਣੀ ਜਿਹੜਾ ਰੋਲ, ਆਪਣੀ ਭੂਮਿਕਾ ਹੈ, ਉਹਨੂੰ ਜਾਇਜ਼ਤਾ ਪ੍ਰਦਾਨ ਕਰਨ ਦੀ ਗੱਲ ਹੀ ਹੈ, ਸਿਰਫ ਆਪਣੀ ਕਹਿ ਲਓ ਕਿ ਜਸਟੀਫਿਕੇਸ਼ਨ। ਮੈਂ ਸਮਝਦਾ ਕਿ ਆਪਣੇ ਆਪ ਦੇ ਵਿੱਚ ਇਹ ਕਿਤਾਬਾਂ ਵੀ ਮਹੱਤਵਪੂਰਨ ਨੇ, ਪਰ ਸਾਰੀਆਂ ਕਿਤਾਬਾਂ ਅੰਗਰੇਜ਼ੀ 'ਚ ਨੇ, ਹਾਂ ਕਿ ਬਾਅਦ ਦੇ ਵਿੱਚ ਉਹਨਾਂ ਦਾ ਕੁਝ ਦਾ ਪੰਜਾਬੀ ਅਨੁਵਾਦ ਵੀ ਹੋਇਆ।
ਪਰ ਇਹ ਜਿਹੜੀ ਕਿਤਾਬ ਆ, ਮੂਲ ਰੂਪ ਦੇ ਵਿੱਚ ਹੀ ਪੰਜਾਬੀ ਦੇ ਵਿੱਚ ਲਿਖੀ ਗਈ ਹੈ, ਇਸ ਕਰਕੇ ਇਹ ਕਿਤਾਬ ਦਾ ਬਹੁਤ ਮਹੱਤਵ ਹੈਗਾ। ਹੁਣ ਜਿਹੜੀ ਗੱਲ ਮੈਂ ਕਹਿੰਦਾ ਕਿ ਇਹ ਨੌਜਵਾਨਾਂ ਲਈ, ਵਿਦਿਆਰਥੀਆਂ ਦੇ ਲਈ ਇੱਕ ਪ੍ਰੇਰਨਾ ਸਰੋਤ ਕਿਤਾਬ ਹੋ ਸਕਦੀ ਹੈ। ਕਿਉਂ ਪ੍ਰੇਰਨਾ ਸਰੋਤ ਹੋ ਸਕਦੀ ਹੈ? ਕਿ ਇੱਕ ਸਧਾਰਨ ਪੇਂਡੂ ਜੱਟਾਂ ਦਾ ਮੁੰਡਾ ਕਿ ਜਿਸ ਦਾ ਬਾਪ ਤੇ ਦਾਦਾ ਦੋਹਾਂ ਦਾ ਕਤਲ ਹੋ ਜਾਂਦਾ ਹੈ, ਇੱਕੋ ਦਿਨ ਉਹਨਾਂ ਦੇ ਸੱਟਾਂ ਵੱਜਦੀਆਂ, ਉਹ ਪ੍ਰਾਣ ਤਿਆਗ ਦਿੰਦੇ ਨੇ। ਉਸ ਸਥਿਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਬਾਪ ਦਾਦਾ ਤੋਂ ਬਾਹਰ ਇੱਕ ਵਿਅਕਤੀ ਕਿਵੇਂ ਨਾਨਕੇ ਘਰ ਪਲਦਾ ਹੈ, ਨਾਨਕੇ ਘਰ ਪਲਦਿਆਂ ਕਿਸ ਕਿਸਮ ਦੀਆਂ ਸਮੱਸਿਆਵਾਂ ਥੋੜ੍ਹੀਆਂ ਬਹੁਤੀਆਂ ਹਨ, ਪਰ ਨਾਨਕਾ ਪਰਿਵਾਰ ਉਹਨੂੰ ਪਾਲਦਾ, ਪੜ੍ਹਾਉਂਦਾ, ਇੱਕ ਪੇਂਡੂ ਸਕੂਲ ਵਿੱਚੋਂ ਪੜ੍ਹਦਾ। ਪੇਂਡੂ ਸਕੂਲ ਵਿੱਚੋਂ ਪੜ੍ਹ ਕੇ ਉਹ ਜਿਹੜੀ 10ਵੀਂ ਆ ਉਹ ਵੀ ਪ੍ਰਾਈਵੇਟ ਕਰਦਾ ਹੈ, ਤੇ ਪ੍ਰਾਈਵੇਟ ਕਰਕੇ ਕੁਝ ਘਰ ਦੇ ਹਾਲਾਤ ਨੇ, ਕੁਝ ਉਹਦਾ ਆਪਣਾ ਸ਼ੌਕ ਆ ਕਿ ਛੇਤੀ ਉਹ ਨੌਕਰੀ ਦੇ ਵਿੱਚ ਜਾਣਾ ਚਾਹੁੰਦਾ ਹੈ। ਤਾਂ ਕਮਾਲ ਦੀ ਗੱਲ ਆ ਕਿ ਉਹ ਪ੍ਰਾਈਵੇਟ ਪੜ੍ਹਾਈ ਕਰਦਾ ਹੈ। ਫਿਰ ਇਹ ਕਿ ਉਹ ਬੈਂਕ ਦੇ ਵਿੱਚ ਨੌਕਰੀ ਵੀ ਕਰਦਾ ਹੈ। ਬੈਂਕ ਦੇ ਵਿੱਚ ਆਮ ਜਿਹੜੀ ਕਲਰਕੀ ਕਹਿ ਲਓ, ਉਹ ਕਰਦਿਆਂ ਨਾਲ ਕੀ ਨਾਲ ਜਿਹੜੀ ਸਭ ਤੋਂ ਖੂਬਸੂਰਤ ਗੱਲ ਆ ਕਿ ਉਹ ਵਾਇਆ ਬਠਿੰਡਾ ਜਿਹਨੂੰ ਕਹਿੰਦੇ BA ਕਰਦਾ। ਵਾਇਆ ਬਠਿੰਡਾ BA ਕੀ ਹੁੰਦੀ ਸੀ ਕਿ ਤੁਸੀਂ ਗਿਆਨੀ ਕਰ ਲਵੋ, ਗਿਆਨੀ ਤੋਂ ਬਾਅਦ MIL capacity ਕਹਿੰਦੇ ਸੀ, ਮਾਡਰਨ ਇੰਡੀਅਨ ਲੈਂਗੁਏਜ ਦੀ ਕਪੈਸਿਟੀ ਦੇ ਵਿੱਚ ਫਿਰ ਤੁਸੀਂ ਸਿੱਧੇ BA ਦੇ ਪੇਪਰ ਦੇ ਸਕਦੇ ਸੀਗੇ। ਉਹਦੇ 'ਚ ਸਮਾਂ ਉਲਟਾ ਕੁਝ ਪੇਪਰਾਂ ਦੀ ਤੁਹਾਨੂੰ ਛੋਟ ਮਿਲ ਜਾਂਦੀ ਸੀਗੀ। ਤੁਸੀਂ ਸਿਰਫ ਦੋ ਸਬਜੈਕਟਾਂ ਦੀ ਤਿਆਰੀ ਕਰਕੇ BA ਦੇ ਚਾਰ ਪੇਪਰ ਦੇ ਕੇ 2-2 ਸਾਲਾਂ ਦੇ ਵਿੱਚ ਤੇ ਤੁਸੀਂ BA ਕਰ ਜਾਂਦੇ ਸੀ। ਉਸ ਢੰਗ ਨਾਲ BA ਕੀਤੀ। ਫਿਰ ਉਹਨਾਂ ਦੇ ਮਨ ਦੇ ਵਿੱਚ ਹੋਇਆ ਕਿ ਮੈਂ ਲਾਅ ਕਰਾਂ। ਲਾਅ ਕੀਤਾ, ਫਿਰ ਕੱਚੀ ਨੌਕਰੀ ਕੀਤੀ ਸਰਕਾਰੀ ਵਕੀਲ ਦੀ, ਫਿਰ ਤਿਆਰੀ ਕੀਤੀ PCS judiciary ਦੀ, ਜਿਹਨੂੰ ਕਹਿੰਦੇ ਜੱਜ ਬਣਦੇ ਬਣਦੇ ਰਹਿ ਗਏ। ਫਿਰ PCS executive ਦੀ ਤਿਆਰੀ ਕੀਤੀ ਤਾਂ PCS select ਹੋਏ। ਇਸ ਸਮੇਂ ਦੌਰਾਨ ਪਿੰਡ ਨੇ ਪੜ੍ਹਿਆ ਲਿਖਿਆ ਮੁੰਡਾ ਜਾਣ ਕੇ ਸਰਬਸੰਮਤੀ ਦੇ ਨਾਲ ਸਰਪੰਚ ਵੀ ਬਣਾ ਦਿੱਤਾ। ਤੇ ਸਰਪੰਚੀ ਤੋਂ ਬਾਅਦ ਫਿਰ PCS clear ਕੀਤਾ, ਤਾਂ PCS clear ਕਰਕੇ ਫਿਰ ਉਹ ਬਹੁਤ ਥਾਵਾਂ ਦੇ ਉੱਤੇ ਡਾਇਰੈਕਟਰ ਰਹੇ, ਅਸਿਸਟੈਂਟ ਡਾਇਰੈਕਟਰ ਰਹੇ, ਡਿਪਟੀ ਡਾਇਰੈਕਟਰ ਰਹੇ, ਇੱਥੋਂ ਤੱਕ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਰਹੇ। ਫਿਰ ਉਚੇਰੀ ਸਿੱਖਿਆ ਦੇ ਵਿੱਚ ਉਹ ਕਾਰਵਾਈਆਂ ਦੇ ਵਿੱਚ ਹਿੱਸੇਦਾਰ ਰਹੇ। ਫਿਰ ਉਹ DC ਬਣੇ। DC ਫਿਰ ਉਹ ਸੰਗਰੂਰ ਦੇ DC ਰਹੇ, ਪਟਿਆਲੇ ਦੇ DC ਰਹੇ, ਫਿਰ ਉਹ ਕਪੂਰਥਲੇ ਦੇ DC ਰਹੇ। ਹਾਂ, ਜਿਹੜਾ ਇਹ DC ਬਣਨਾ ਹੈਗਾ, ਆਪਣੇ ਆਪ ਦੇ ਵਿੱਚ ਆਪਣੇ ਹੀ ਸ਼ਹਿਰ, ਆਪਣੇ ਹੀ ਪਿੰਡ dc ਬਣਨਾ ਇੱਕ ਆਮ ਪੇਂਡੂ ਬੰਦੇ ਲਈ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਅਕਸਰ ਮੁਹਾਵਰਾ ਹੁੰਦਾ ਕਿ ਪੜ੍ਹ ਲਿਖ ਕੇ ਫਿਰ ਤੂੰ ਕਿਹੜਾ dc ਬਣ ਜਾਏਗਾ, ਤੇ ਹਰਕੇਸ਼ ਸਿੱਧੂ dc ਬਣਿਆ। ਮੈਂ ਸਮਝਦਾ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਕਈ ਝਗੜਿਆਂ ਕਾਰਨ ਜਾਂ ਹੋਰ ਕਾਰਨਾਂ ਕਰਕੇ ਪਿਓ ਬਾਹਰੇ ਹੋ ਜਾਂਦੇ ਆ, ਜਿਹਨੂੰ ਕਹਿੰਦੇ ਆ ਕਿ ਤਥਾ ਕਥਿਤ ਪੇਂਡੂ ਸਕੂਲਾਂ ਦੇ ਵਿੱਚ ਪੜ੍ਹੇ ਆ ਜਾਂ ਮਾੜੇ ਸਕੂਲਾਂ ਦੇ ਵਿੱਚ ਪੜ੍ਹੇ ਆ, ਪ੍ਰਾਈਵੇਟ ਪ੍ਰੀਖਿਆਵਾਂ ਪਾਸ ਕੀਤੀਆਂ। ਫਿਰ ਇਹ ਕਿ ਇੱਕ ਖਾਸ ਗੱਲ ਜਿਹੜੀ ਮੈਂ ਨਹੀਂ ਕਹੀ, ਉਹ ਇਹ ਕਿ ਬਚਪਨ ਦੇ ਵਿੱਚ ਹੀ ਕਿਤੇ ਜਿਹਨੂੰ ਕਹਿੰਦੇ ਆ ਕਿ ਜਿਵੇਂ ਆਮ ਹਰ ਬੰਦੇ ਦਾ ਬਚਪਨ ਬੜਾ ਰੰਗ ਰੰਗੀਲਾ ਹੁੰਦਾ ਕਿ ਅੰਬ ਤੋੜਨੇ, ਜਾਮਣਾ ਤੋੜਨੀਆਂ, ਤੋੜ ਕੇ ਖਾਣੀਆਂ। ਜਾਮਣਾ ਤੋੜਦਿਆਂ ਜਿਵੇਂ ਉਹਨਾਂ ਦੀ ਲੱਤ ਟੁੱਟੀ ਤੇ ਫਿਰ ਉਹਦਾ ਇਲਾਜ ਵੀ ਹੋਇਆ, ਪਰ ਇਸ ਦੇ ਬਾਵਜੂਦ ਜਿਹਨੂੰ ਕਹਿ ਸਕਦੇ ਹਾਂ ਕਿ ਕੁਛ ਪ੍ਰਤੀਸ਼ਤ ਆ ਜਿਹੜੀ ਉਹ ਜਿਹੜਾ ਦੁੱਖ ਦੂਰ ਨਹੀਂ ਹੋਇਆ। ਉਸ ਸਥਿਤੀ ਦੇ ਵਿੱਚ ਕਿ ਬੰਦਾ ਕਹਿੰਦਾ ਕਿ ਮੈਂ ਹੁਣ ਖੇਡਾਂ 'ਚ ਹਿੱਸਾ ਨਹੀਂ ਲੈ ਸਕਦਾ, ਮੈਂ ਬਹੁਤੀ ਭੱਜ ਨੱਠ ਨਹੀਂ ਕਰ ਸਕਦਾ, ਪਰ ਉਹਨਾਂ ਨੇ ਇਹ ਸਾਰੇ ਕੰਮ ਕੀਤੇ। ਇਹਨਾਂ ਜਿਹਨੂੰ ਕਹਿ ਸਕਦੇ ਹਾਂ ਕਿ ਉਲਟ ਪਰਿਸਥਿਤੀਆਂ ਦੇ ਬਾਵਜੂਦ, ਜਿਹਨੂੰ ਕਹਿੰਦੇ ਨਦੀ ਦੇ ਵਹਾਅ ਦੇ ਉਲਟ ਤੈਰਿਆ। ਮਾਂ-ਬਾਪ ਸਿਰ ਤੇ ਨਹੀਂ ਆ, ਯਾਨੀ ਬਾਪ ਦਾਦਾ ਸਿਰ ਤੇ ਨਹੀਂ ਆ, ਨਾਨਕਿਆਂ ਨੇ ਪਾਲਿਆ। ਜਿਹੜਾ ਪੜ੍ਹਾਈ ਕੀਤੀ ਉਹ ਆਮ ਪੇਂਡੂ ਸਕੂਲਾਂ 'ਚੋਂ ਪੜ੍ਹਾਈ ਕੀਤੀ, ਪ੍ਰਾਈਵੇਟ ਪ੍ਰੀਖਿਆਵਾਂ ਪਾਸ ਕੀਤੀਆਂ, ਪ੍ਰਾਈਵੇਟ ਪ੍ਰੀਖਿਆਵਾਂ ਪਾਸ ਕਰਕੇ ਕੱਚੀਆਂ ਨੌਕਰੀਆਂ ਕੀਤੀਆਂ, ਚਾਹੇ ਉਹ ਸਰਕਾਰੀ ਵਕੀਲ ਦੀ ਨੌਕਰੀ ਹੈ, ਚਾਹੇ ਉਹ ਬੈਂਕ ਦੀ ਨੌਕਰੀ ਹੈਗੀ ਆ। ਫਿਰ ਆਪਣੀ ਮਿਹਨਤ ਦੇ ਨਾਲ PCS ਪਾਸ ਕੀਤਾ। ਫਿਰ PCS ਦੇ ਵਿੱਚ ਵੀ ਚੰਗੀ ਕਾਰਗੁਜ਼ਾਰੀ ਦੇ ਆਧਾਰ ਤੇ, ਸਾਰੇ ਜਿਹੜੇ PCS ਆ ਉਹ I.A.S ਨਹੀਂ ਬਣਦੇ, ਫਿਰ PCS ਦੇ ਵਿੱਚੋਂ I.A.S ਦੀ ਤਰੱਕੀ ਕੀਤੀ, ਫਿਰ ਆਪਦੇ ਜ਼ਿਲ੍ਹੇ ਦੀ ਵੀ dc ਵਜੋਂ ਸੇਵਾ ਕੀਤੀ। ਇੱਕ ਸ਼ਾਨਦਾਰ ਕੈਰੀਅਰ ਆ, ਪ੍ਰੇਰਨਾ ਸਰੋਤ ਇੱਕ ਵਿਅਕਤੀ ਦਾ ਕੈਰੀਅਰ ਹੈਗਾ ਜੇ ਅਸੀਂ ਇੱਕ ਪੇਂਡੂ ਮੁੰਡੇ ਦੇ ਦ੍ਰਿਸ਼ਟੀਕੋਣ ਤੋਂ ਵੇਖੀਏ। ਹੁਣ ਦੂਸਰੀ ਗੱਲ ਕਿ ਕੁਝ ਲੋਕਾਂ ਦੀ ਇੱਕ ਵਿਅਕਤੀਗਤ ਆਚਾਰ ਹੁੰਦਾ ਕਿ ਇਸ ਵਿਅਕਤੀ ਨੇ ਜਿਸ ਤਰ੍ਹਾਂ ਉਹਦੇ ਵਿੱਚ ਦਰਸਾਇਆ, ਤੇ ਵੈਸੇ ਵੀ ਉਹਨੂੰ ਨਿੱਜੀ ਤੌਰ ਤੇ ਜਾਣਨ ਵਾਲੇ ਦੋਸਤ ਵੀ ਜਾਣਦੇ ਆ ਕਿ ਉਹ ਨਾ ਸ਼ਰਾਬ ਪੀਂਦੇ ਆ, ਨਾ ਸਮੋਕਿੰਗ ਕਰਦੇ, ਨਾ ਮੀਟ ਖਾਂਦੇ ਆ, ਨਾ ਮੱਛੀ ਖਾਂਦੇ ਆ, ਇੱਥੋਂ ਤੱਕ ਕਿ ਚਾਹ ਵੀ ਆਮ ਹਾਲਤਾਂ 'ਚ ਨਹੀਂ ਪੀਂਦੇ। ਅਜਿਹਾ ਵਿਅਕਤੀ ਜਿਹਨੂੰ ਕਹਿ ਸਕਦੇ ਹਾਂ ਕਿ ਜਿਹਨੂੰ ਇੱਕ ਤਰ੍ਹਾਂ ਨਾਲ ਇਮਾਨਦਾਰੀ ਦਾ ਭੂਤ ਸਵਾਰ ਹੋਵੇ, ਜਿਵੇਂ ਉਹਨਾਂ ਦੀ ਲਿਖਤ 'ਚੋਂ ਲੱਗਦਾ ਹੈਗਾ, ਉਹਦੇ ਵਿੱਚ ਨਾਲ ਫਿਰ ਕੀ ਹੋ ਜਾਂਦਾ ਕਿ ਥੋੜ੍ਹਾ ਜਿਹਾ ਤੁਹਾਡੇ 'ਚ ਬੜਬੋਲਾਪਣ ਵੀ ਆ ਜਾਂਦਾ, ਸਵੈ ਵਿਸ਼ਵਾਸ ਵੀ ਆ ਜਾਂਦਾ ਤੇ ਰੁੱਖਾਪਣ ਵੀ ਆ ਜਾਂਦਾ। ਤਾਂ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਦਾ ਜੋੜ ਮੇਲ ਆ ਹਰਕੇਸ਼ ਸਿੱਧੂ। ਨਿੱਜੀ ਤੌਰ ਤੇ ਮੈਂ ਸਮਝਦਾ ਕਿ ਮੈਂ ਉਹਨਾਂ ਨੂੰ ਵਿਦਿਆਰਥੀ ਜੀਵਨ ਤੋਂ ਹੀ ਉਹਨਾਂ ਨੂੰ ਵੇਖਦਾ ਆ ਰਿਹਾ ਸੀ। ਬਾਅਦ ਦੇ ਵਿੱਚ ਉਹਨਾਂ ਬਾਰੇ ਅਫਸਰ ਵਜੋਂ ਜਾਂ ਇੱਕ ਸਿਆਸੀ ਇੱਛਾ ਵਾਲੇ ਲੀਡਰ ਵਜੋਂ ਉਹਨਾਂ ਨਾਲ ਸੁਣਦਾ ਪੜ੍ਹਦਾ ਰਿਹਾ, ਪਰ ਇਸ ਕਿਤਾਬ ਨੂੰ ਪੜ੍ਹ ਕੇ ਮੇਰਾ ਉਹਨਾਂ ਪ੍ਰਤੀ ਦ੍ਰਿਸ਼ਟੀਕੋਣ ਕਾਫੀ ਹੱਦ ਤੱਕ ਬਦਲਿਆ ਕਿ ਕਈ ਵਾਰ ਜੋ ਵਿਅਕਤੀ ਸਾਨੂੰ ਬਾਹਰੋਂ ਦਿਸਦਾ ਹੁੰਦਾ, ਉਹ ਅੰਦਰੋਂ ਨਹੀਂ ਹੁੰਦਾ ਗਾ। ਹਾਂ, ਮੈਂ ਇਹ ਗੱਲ ਕੀਤੀ ਕਿ ਇਹ ਪ੍ਰੇਰਨਾ ਸਰੋਤ ਆ। ਹੁਣ ਮੈਂ ਅਗਲੀ ਗੱਲ ਜਿਹੜੀ ਕਰਨੀ ਚਾਹੁੰਦਾ, ਅਗਲੀ ਗੱਲ ਇਹ ਕਰਨੀ ਚਾਹੁੰਦਾ ਕਿ ਉਹਨਾਂ ਨੇ ਕੁਝ ਫਾਰਮੂਲਾ ਕਿਸਮ ਦੀਆਂ ਚੀਜ਼ਾਂ ਦਿੱਤੀਆਂ ਹੈਗੀਆਂ ਕਿ ਪ੍ਰਸ਼ਾਸਨਿਕ ਫਾਰਮੂਲੇ ਹੈਗੇ ਕਿ ਜਿਵੇਂ ਕਿਸੇ ਦੇ ਸਿਰੇ ਨਹੀਂ ਆਉਣਾ ਗਾ, ਪਰ ਆਪਣੀ ਗੱਲ ਵੀ ਨਹੀਂ ਛੱਡਣੀ ਗੀ, ਕਾਨੂੰਨੀ ਨੁਕਤੇ ਵੀ ਵਿਚਾਰਨੇ ਨੇ, ਸਮੇਂ ਦੀ ਸਰਕਾਰ ਦੀ ਵੀ ਮੰਨਣੀ ਪੈਂਦੀ ਹੈਗੀ ਆ, ਪਰ ਸਮੇਂ ਦੀ ਸਰਕਾਰ ਦਾ ਹਰ ਗਲਤ ਹੁਕਮ ਨਹੀਂ ਮੰਨਣਾ, ਲੋਕ ਹਿੱਤ ਦੇ ਲਈ ਬੰਦੇ ਨੂੰ ਗੱਲ ਕਰਨੀ ਚਾਹੀਦੀ ਹੈ। ਇਸ ਕਿਸਮ ਦੇ ਜਿਹੜੇ ਫਾਰਮੂਲੇ ਆ, ਉਹ ਥਾਂ ਥਾਂ ਤੇ ਖਿੰਡੇ ਪਏ ਆ। ਪਰ ਜਿਹੜੀਆਂ ਦੋ ਘਟਨਾਵਾਂ, ਉਹਨਾਂ ਦਾ ਜਿੰਨਾ ਬੇਬਾਕੀ ਨਾਲ ਉਹਨਾਂ ਨੇ ਜ਼ਿਕਰ ਕੀਤਾ, ਮੈਂ ਉਹ ਤੁਹਾਨੂੰ ਜ਼ਰੂਰ ਪੜ੍ਹ ਕੇ ਸੁਣਾਉਣਾ ਚਾਹੁੰਦਾ। ਜਦੋਂ ਖਾੜਕੂਵਾਦ ਦਾ ਜ਼ਮਾਨਾ ਸੀ, ਖਾੜਕੂਵਾਦ ਨੂੰ ਦਬਾਉਣ ਦੇ ਲਈ ਰੇ, sidarthshankerray ਆ ਜਿਹੜੇ, ਉਹ ਪੰਜਾਬ ਦੇ ਗਵਰਨਰ ਸੀ, ਤਾਂ ਉਹਨਾਂ ਬਾਰੇ ਇਹ ਮਸ਼ਹੂਰ ਸੀ ਕਿ ਉਹ ਇੱਕ ਤਾਂ ਇਹ ਕਿ ਖੁਦ ਮੇਲਿਆਂ ਦੇ ਰੰਗ ਰੰਗੀਨੀਆਂ ਦੇ ਸ਼ੌਕੀਨ ਸੀਗੇ, ਦੂਸਰਾ ਇੱਕ ਮਾਹੌਲ ਨੂੰ ਉਹ ਇਹ ਪ੍ਰਭਾਵ ਦੇਣਾ ਚਾਹੁੰਦੇ ਸੀਗੇ ਕਿ ਪੰਜਾਬ ਵਿੱਚ ਸਭ ਕੁਝ ਠੀਕ ਠਾਕ ਆ। ਇਸ ਕਰਕੇ ਉਹ ਸੱਭਿਆਚਾਰਕ ਪ੍ਰੋਗਰਾਮ ਰੱਖਦੇ ਸੀ, ਲੋਕਾਂ ਨਾਲ ਸਿੱਧੀਆਂ ਮੀਟਿੰਗਾਂ ਕਰਦੇ ਸੀ। ਉਸ ਇੱਕ ਮੀਟਿੰਗ ਦਾ ਬਿਆਨ ਆ ਤੇ ਉਸ ਮੀਟਿੰਗ ਦਾ ਜਿਹੜਾ ਬਿਆਨ ਆ, ਉਹ ਤੁਹਾਨੂੰ ਜਿਹਨੂੰ ਕਹਿ ਸਕਦੇ ਆ ਕਿ ਅਫਸਰਸ਼ਾਹੀ ਦੇ ਅੰਦਰ ਕੀ ਚੱਲਦਾ ਹੈਗਾ, ਉਸ ਦਾ ਉਹਦੇ ਰੰਗੀਨ ਮਜ਼ਾਜੀ, ਉਸ ਸਮੇਂ ਜਿਹੜੀ ਅਫਸਰਾਂ ਦੀ ਆਪਸੀ ਤਣਾ ਤਣੀ, ਉਹਦਾ ਇੱਕ ਵਰਤਾਂਤ ਆ ਜਿਹੜਾ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹੁੰਦਾ ਤਾਂ ਜੋ ਤੁਸੀਂ ਜਾਣ ਸਕੋ ਅਤੇ ਤੁਹਾਡੀ ਇਸ ਕਿਤਾਬ ਪੜ੍ਹਨ ਦੇ ਵਿੱਚ ਦਿਲਚਸਪੀ ਪੈਦਾ ਹੋ ਸਕੇ। ਸਿੱਧੂ ਸਾਹਿਬ 158 ਪੇਜ ਤੇ ਲਿਖਦੇ ਆ ਗਵਰਨਰ ਦਾ ਦੌਰਾ, ਕਿ ਗਵਰਨਰ ਆ ਜਿਹੜੇ ਉਹ ਪਟਿਆਲੇ ਦਾ ਦੌਰਾ ਕਰਦੇ ਆ ਤੇ ਉਸ ਸਮੇਂ ਫਿਰ ਉਹ ਕੀ, ਉਸ ਸਮੇਂ ਉੱਥੇ ਅੰਦਰ ਇੱਕ ਮੀਟਿੰਗ ਦੇ ਵਿੱਚ ਕੀ ਹੁੰਦਾ। ਲਾਟ ਸਾਹਿਬ ਨੇ ਜਿਸ ਕਮਰੇ ਵਿੱਚ ਜਾ ਜਾ ਕੇ ਚਾਹ ਪਾਣੀ ਪੀਣਾ ਸੀ, ਕੁਝ ਸਟਾਫ ਤੇ ਹੋਰ ਲੋਕਾਂ ਨੂੰ ਮਿਲਣਾ ਸੀ, ਉੱਥੇ ਦੋ ਕੁਰਸੀਆਂ ਵੱਡੀਆਂ ਬਰਾਬਰ ਡਾਹ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਗਵਰਨਰ ਸਾਹਿਬ ਲਈ ਤੇ ਦੂਜੀ ਉਸ ਦੀ ਧਰਮ ਪਤਨੀ ਮਿਸਿਜ ਰੇ, ਲੇਡੀ ਗਵਰਨਰ ਲਈ ਡਾਹੀ ਗਈ ਸੀ। ਗਵਰਨਰ ਸਾਹਿਬ ਆ ਕੇ ਆਪਣੀ ਸੀਟ ਤੇ ਬਿਨਾਂ ਕਿਸੇ ਨੂੰ ਪੁੱਛੇ ਤੇ ਦੱਸੇ ਬਹਿ ਕੇ ਲੇਡੀਜ਼ ਤੇ ਹੋਰ ਪਤਵੰਤਿਆਂ ਨੂੰ ਮਿਲਣ ਲੱਗੇ। ਐਨੇ ਨੂੰ ਲੜਕੀਆਂ ਦੇ ਕਾਲਜ ਦੀ ਇੱਕ ਨਟਖਟ ਲੇਡੀ ਲੈਕਚਰਾਰ ਗਵਰਨਰ ਸਾਹਿਬ ਦੇ ਨਾਲ ਵਾਲੀ ਖਾਲੀ ਸੀਟ, ਜੋ ਲੇਡੀ ਗਵਰਨਰ ਲਈ ਰਿਜ਼ਰਵ ਸੀ, ਉਸ ਤੇ ਆ ਕੇ ਬੈਠ ਗਈ ਤੇ ਗਵਰਨਰ ਸਾਹਿਬ ਨਾਲ ਮਸ਼ਕੂਲੇ ਮਾਰਨ ਲੱਗੀ। ਹੁਣ ਇਸ ਸਥਿਤੀ ਵਿੱਚ ਕਿਸੇ ਕੋਲ ਵੀ ਇਹ ਹਿੰਮਤ ਨਹੀਂ ਕਿ ਉਸ ਲੇਡੀ ਨੂੰ ਹਟਾ ਦੇਵੇ ਜਾਂ ਉਹ ਕਿਤੇ ਗਵਰਨਰ ਸਾਹਿਬ ਨੂੰ ਕੁਝ ਕਹਿ ਦੇਣ, ਤਾਂ ਸਾਰੇ ਚੁੱਪਚਾਪ ਵੇਖਦੇ ਆ। ਤਾਂ ਉਸ ਸਮੇਂ ਦਾ ਫਿਰ ਉਹ ਵਰਤਾਂਤ ਕਿਵੇਂ ਲਿਖਦੇ ਆ।
ਉਸ ਠਰਕੀ ਮੈਡਮ ਨੇ ਟੇਢਾ ਜਿਹਾ ਹੋ ਕੇ ਉਸਦੇ ਕੰਨ ਵਿੱਚ ਹੌਲੀ ਆਵਾਜ਼ ਵਿੱਚ ਘੁਸਰ-ਮੁਸਰ ਜਿਹੀ ਕਰਕੇ ਕਿਹਾ, "ਮੈਡਮ, ਤੁਹਾਡੇ ਪਿੱਛੇ ਲੇਡੀ ਗਵਰਨਰ ਖੜ੍ਹੀ ਆ, ਇਹ ਸੀਟ ਉਹਨਾਂ ਲਈ ਰਾਖਵੀਂ ਗਈ ਸੀ, ਤੁਸੀਂ ਖੜ੍ਹੇ ਹੋ ਜਾਓ, ਉਹਨਾਂ ਨੂੰ ਬਿਠਾਉਣਾ ਹੈ।" ਇਹ ਗੱਲ ਹਰਕੇਸ਼ ਸਿੱਧੂ ਨੂੰ ਜਾ ਕੇ ਕਹਿੰਦਾ। ਉਸਨੇ ਮੇਰੀ ਗੱਲ ਇੰਜ ਅਣਗੌਲੀ ਕੀਤੀ ਜਿਵੇਂ ਉਹ ਗਵਰਨਰ ਸਾਹਿਬ ਦੀ ਛੋਟੀ ਸਾਲੀ ਹੋਵੇ, ਤੇ ਮੇਰੇ ਵਰਗੇ ਨੂੰ ਐਰਾ ਗੈਰਾ ਨੱਥੂ ਖੈਰਾ ਸਮਝ ਕੇ ਬੋਲੇ, "ਅਰੇ ਬਾਬੂ, ਤੂੰ ਕਿਸ ਬਾਗ ਕੀ ਮੂਲੀ ਆ, ਤੈਨੂੰ ਨਹੀਂ ਪਤਾ ਮੈਂ ਕੌਣ ਆ ਤੇ ਕਿਸ ਨਾਲ ਗੁਫ਼ਤਗੂ ਵਿੱਚ ਬੈਠੀ ਆ।" ਉਸ ਨੂੰ ਆਪਣੇ ਠਰਕ ਦਾ ਜਨੂੰਨ ਸੀ, ਉਧਰੋਂ ਸਾਨੂੰ ਆਪਣੀ ਡਿਊਟੀ ਦਾ ਮਾਣ ਸੀ। ਮੂਰਖ ਔਰਤ ਦੀ ਬੇਵਕੂਫੀ ਤੇ ਗੁੱਸਾ ਆਇਆ ਜਦੋਂ ਉਸਨੇ ਮੈਨੂੰ ਅਣਗੌਲਿਆਂ ਕੀਤਾ। ਮੈਂ ਉਸ ਦੀ ਬਾਂਹ ਫੜੀ ਤੇ ਖਿੱਚ ਕੇ ਉੱਚੀ ਆਵਾਜ਼ ਵਿੱਚ ਬੋਲਿਆ, "ਮੈਡਮ, ਖੜ੍ਹੇ ਹੋਵੋ, ਲੇਡੀ ਗਵਰਨਰ ਨੇ ਬੈਠਣਾ ਹੈ।" ਇੱਕਦਮ ਸਨਾਟਾ ਜਿਹਾ ਛਾ ਗਿਆ। ਉਹ ਔਰਤ ਬੇਬਸ ਜਿਹੀ ਹੋ ਕੇ ਉੱਠ ਖੜ੍ਹੀ ਹੋਈ ਤੇ ਲੇਡੀ ਗਵਰਨਰ ਖਾਲੀ ਸੀਟ ਤੇ ਬੈਠ ਗਈ। ਕਮਾਲ ਦਾ ਵਰਤਾਂਤ ਆ, ਬਹੁਤ ਖੂਬਸੂਰਤ ਵਰਤਾਂਤ ਆ। ਇੱਥੋਂ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਅਫਸਰ ਕਈ ਵਾਰ ਬਹੁਤ ਕੁਝ ਜਾਣਦਿਆਂ ਹੋਇਆਂ ਵੀ ਅੰਦਰਲੀਆਂ ਗੱਲਾਂ ਨਹੀਂ ਦੱਸਦੇ, ਤੇ ਹਰਕੇਸ਼ ਸਿੱਧੂ ਨੇ ਇਹ ਦੱਸ ਦਿੱਤੀਆਂ। ਇਹ ਗੱਲ ਹੀ ਮੈਨੂੰ ਉਹਨਾਂ ਦੀ ਚੰਗੀ ਲੱਗੀ। ਉਹਨਾਂ ਨੇ ਇਸੇ ਹੀ ਜਿਹੜਾ ਮੀਟਿੰਗ ਆ ਜਾਂ ਇਹੀ ਜਿਹੜੀ ਪਾਰਟੀ ਆ, ਉਹਦਾ ਅੱਗੇ ਵਰਤਾਂਤ ਤੋਰਿਆ ਕਿ ਅਸੀਂ ਤਿੰਨ ਜਾਣੇ ਖੜ੍ਹੇ ਸੀ। ਸ਼੍ਰੀ ਸੀਤਲ ਦਾਸ ਸਰਕਟ ਹਾਊਸ ਦੇ ਹਾਲ ਵਿੱਚੋਂ ਦੀ ਪਿਛਲੇ ਪਾਸਿਓਂ ਪਾਰਟੀ ਵਿੱਚ ਸ਼ਾਮਲ ਹੋਏ। ਉਹਨਾਂ ਨੇ ਪਹਿਲਾਂ ਵੀ ਇੱਕ ਦੋ ਮੋਟੇ ਪੈਗ ਲਾਏ ਹੋਏ ਸੀ, ਕਿਉਂਕਿ ਉਹਨਾਂ ਦੀ ਜ਼ਬਾਨ ਤੇ ਲੱਤਾਂ ਵੀ ਲੜਖੜਾ ਰਹੀਆਂ ਸੀ। ਉਹ ਸਾਡੇ ਕੋਲ ਆ ਕੇ ਬੈਠੇ, "ਜੀਏ ਸਾਹਿਬ, ਤੂੰ ਬੰਦਾ ਤਾਂ ਵਧੀਆ ਹੈ, ਪਰ ਤੂੰ ਪੀਂਦਾ ਨਹੀਂ, ਖੁਸ਼ਕੀ ਆ, ਬਸ ਆਹੀ ਨੁਕਸ। ਲਿਆ ਕੋਈ ਪੈਗ ਸ਼ੈਗ ਮੰਗਵਾ, ਕਾਇਮ ਹੋਈਏ।" ਮੈਂ ਨਾਲ ਫਿਰਦੇ ਵੇਟਰ ਨੂੰ ਇਸ਼ਾਰਾ ਕੀਤਾ, ਉਹ ਐਸਐਸਪੀ ਕੋਲ ਆ ਗਿਆ ਤੇ ਨਾਲ ਉਸਦੇ ਇੱਕ ਹੋਰ ਫੀਲਾ ਸੀ ਜਿਸ ਨੇ ਐਸਐਸਪੀ ਨੂੰ ਪਟਿਆਲਾ ਪੈਗ ਲਵਾ ਦਿੱਤਾ। ਸ਼੍ਰੀ ਡੀਪੀ ਰੈਡੀ ਅਤੇ ਸਰਜੀਤ ਸਿੰਘ ਹੋਰੀਂ ਨੇ ਮਾਮੂਲੀ ਜਿਹੀ ਫਾਰਮੈਲਿਟੀ ਕਰ ਲਈ। ਥੋੜ੍ਹੀ ਦੇਰ ਬਾਅਦ ਲੇਡੀ ਗਵਰਨਰ ਸ਼ਾਇਦ ਬਾਥਰੂਮ ਵਾਪਸ ਜਾ ਕੇ ਆਈ ਸੀ। ਸ਼੍ਰੀ ਸੀਤਲ ਦਾਸ ਨੇ ਲੇਡੀ ਗਵਰਨਰ ਨੂੰ ਅੱਧਾ ਸਲੂਟ ਮਾਰ ਕੇ ਆਪਣੀ ਜਾਣ ਪਛਾਣ ਕਰਵਾਈ, ਕੁਝ ਗੱਲਾਂ ਕਰਦਾ ਰਿਹਾ। ਐਨੇ ਨੂੰ ਸੀਤਲ ਦਾਸ ਤਾਂ ਲੇਡੀ ਗਵਰਨਰ ਨੂੰ ਕਹਿੰਦਾ, "ਮੈਡਮ, ਆਓ ਡਾਂਸ ਕਰਦੇ ਹਾਂ।" ਉਹ ਕੁਝ ਹਿਚਕਿਚਾਹਟ ਕਰ ਰਹੀ ਸੀ। ਸੀਤਲ ਦਾਸ ਨੇ ਲੇਡੀ ਗਵਰਨਰ ਦਾ ਹੱਥ ਫੜ ਕੇ ਬੈਲੇ ਡਾਂਸ ਕਰਨ ਲਈ ਘੁੰਮ ਕੇ ਅਰਧ ਚੱਕਰ ਲਾਉਣ ਦੀ ਕੋਸ਼ਿਸ਼ ਕੀਤੀ। ਮੈਂ ਡੀਪੀ ਰੈਡੀ ਨੂੰ ਆਖਿਆ, "ਰੈਡੀ ਸਾਹਿਬ, ਆਪਣੇ ਐਸਐਸਪੀ ਸਾਹਿਬ ਨੇ ਪੰਗਾ ਪਾਇਆ ਹੈ, ਆਪਣੇ ਲੇਡੀ ਗਵਰਨਰ ਨੂੰ ਐਸਐਸਪੀ ਦੇ ਚੁਗਲ ਚੋਂ ਕੱਢੀਏ।" ਉਹਨੇ ਰੁੱਖੇ ਤਰੀਕੇ ਨਾਲ ਸਾਨੂੰ ਪਰੇ ਰਹਿਣ ਲਈ ਕਿਹਾ। ਡੀਪੀ ਰੈਡੀ ਸਿਆਣਾ ਅਫਸਰ ਸੀ, ਉਹ ਅੱਖ ਬੋਚ ਕੇ ਪਰਾਂ ਚਲਿਆ ਗਿਆ। ਕਮਾਲ ਇਹ ਆ ਕਿ ਸਿੱਧੂ ਸਾਹਿਬ ਇੱਥੇ ਵੀ ਬਾਜ ਨਹੀਂ ਆਈ, ਜਾਂ ਕਹਿ ਲਓ ਕਿ ਆਪਣੀ ਜਿਹੜੀ ਆਦਤ ਤੋਂ ਮਜਬੂਰ ਕਿ ਜਿੱਥੇ ਗਲਤ ਗੱਲ ਹੁੰਦੀ ਆ ਉੱਥੇ ਅਫਸਰ ਨੂੰ ਦਖਲਅੰਦਾਜ਼ੀ ਕਰਨੀ ਆ, ਉਹ ਕਰਦੇ ਆ। ਇੱਥੇ ਵੀ ਉਹ ਸੀਤਲ ਦਾਸ ਨੂੰ ਜੱਫਾ ਪਾ ਕੇ ਧੱਕੇ ਨਾਲ ਪਰਾਂ ਲੈ ਜਾਂਦੇ ਆ ਬਹਾਨੇ ਨਾਲ, ਤੇ ਇੱਕ ਤਰ੍ਹਾਂ ਨਾਲ ਲੇਡੀ ਗਵਰਨਰ ਦਾ ਖਹਿੜਾ ਛੁਡਵਾ ਦਿੰਦੇ ਆ। ਅਸਲ ਦੇ ਵਿੱਚ ਕੀ ਆ ਕਿ ਉਹਨਾਂ ਨੇ ਜਿਵੇਂ ਸਵੈ ਜੀਵਨੀ ਦੇ ਵਿੱਚ ਵਰਤਾਂਤ ਬੰਨ੍ਹਿਆ, ਕਿ ਅਗਲੇ ਦਿਨ ਸੀਤਲ ਦਾਸ ਨੇ ਕਿਹਾ ਕਿ ਰਾਤ ਤੂੰ ਬਚਾ ਲਿਆ। ਅਸਲ ਦੇ ਵਿੱਚ ਇਹ ਕਾਰਨ ਕਰਕੇ ਮੈਨੂੰ ਲੱਗਦਾ ਇੱਕ ਪ੍ਰਸ਼ਾਸਨਿਕ ਅਧਿਕਾਰੀ ਉੱਤੇ ਕਿਹੋ ਜਿਹੇ ਦਬਾਅ ਹੁੰਦੇ ਆ, ਉੱਪਰਲਿਆਂ ਦੀਆਂ ਝਿੜਕਾਂ ਦਾ ਡਰ, ਹੇਠਲੇ ਮਤਾਤਾਂ ਤੋਂ ਕੰਮ ਲੈਣਾ, ਕਿਵੇਂ ਕੰਮ ਲਿਆ ਜਾਵੇ, ਇਹਦੇ ਨਾਲ ਹੀ ਉੱਪਰੋਂ ਪੈਣ ਵਾਲਾ ਸਿਆਸੀ ਦਬਾਅ, ਫਿਰ ਹੇਠੋਂ ਜਿਨ੍ਹਾਂ ਦੇ ਨਾਲ ਪਬਲਿਕ ਨਾਲ, ਜਨਤਾ ਨਾਲ ਵਾਹ ਪੈਣਾ, ਉਹਨਾਂ ਦੀਆਂ ਲੋੜਾਂ, ਇਹ ਸਾਰੇ ਕਾਸੇ ਦੇ ਵਿੱਚ ਤਾਲਮੇਲ ਬਿਠਾਉਣਾ ਹੁੰਦਾ। ਤੇ ਉਹ ਤਾਲਮੇਲ ਉਹਨਾਂ ਨੇ ਕਿਵੇਂ ਕਿਵੇਂ ਬਿਠਾਇਆ ਉਹਦੇ ਜ਼ਿਕਰ ਨੇ। ਤਾਂ ਉਸ ਜ਼ਿਕਰ ਮੈਂ ਸਮਝਦਾ ਕਿ ਬਹੁਤ ਖੂਬਸੂਰਤੀ ਨਾਲ ਉਹਨਾਂ ਜ਼ਿਕਰ ਕੀਤਾ। ਸਭ ਤੋਂ ਜਿਹੜੀ ਚੰਗੀ ਗੱਲ ਆ ਕਿ ਜਦੋਂ ਅਫਸਰ ਅਕਸਰ ਕੋਈ ਵਰਤਾਂਤ ਬੰਨ੍ਹਦੇ ਆ ਤਾਂ ਵਰਤਾਂਤ ਦੇ ਵਿੱਚ ਨਾ ਉਹ ਬਹੁਤ ਸਾਰੀਆਂ ਗੱਲਾਂ ਨਾ ਐਸ ਰੂਪ 'ਚ ਪਾ ਦਿੰਦੇ ਆ ਕਿ ਜਿਹੜਾ ਕਿਸੇ ਨੂੰ ਕੁਝ ਸਮਝ ਹੀ ਨਾ ਲੱਗੇ ਕਿ ਇੱਕ ਵਾਰ ਦੀ ਗੱਲ ਆ, ਇੱਕ ਥਾਂ ਤੇ ਇੱਕ ਵਿਅਕਤੀ ਆ ਕਹਿੰਦਾ, ਨਾ ਤੁਹਾਨੂੰ ਪਤਾ ਲੱਗਦਾ ਕਿ ਕਿਹੜੇ ਸ਼ਹਿਰ ਦੀ ਗੱਲ ਆ, ਨਾ ਪਤਾ ਲੱਗਦਾ ਕਿ ਕਿਹੜੇ ਅਫਸਰ ਦੀ ਗੱਲ ਆ, ਨਾ ਤੁਸੀਂ ਉਹ ਕਿਤੋਂ ਕਨਫਰਮ ਕਰ ਸਕਦੇ ਆ, ਕਿਉਂਕਿ ਉਹ ਬੰਦਿਆਂ ਦੇ ਤਾਂ ਨਾਂ ਹੀ ਨਹੀਂ ਲਿਖੇ ਹੁੰਦੇ, ਨਾ ਥਾਂ ਲਿਖੇ ਹੁੰਦੇ ਆ। ਹਰਕੇਸ਼ ਸਿੱਧੂ ਹਰ ਘਟਨਾ ਦਾ ਬਿਆਨ ਕਰਦਿਆਂ ਨਾਂ, ਥਾਂ, ਘਟਨਾ, ਮਿਤੀ ਦੱਸਦਾ ਤੇ ਬਹੁਤ ਸਾਰੇ ਬੰਦੇ ਉਹਨਾਂ ਚੋਂ ਜਿਉਂਦੇ ਆ ਜਿਹਦੇ ਬਾਰੇ ਕਨਫਰਮ ਕੀਤਾ ਜਾ ਸਕਦਾ, ਜਿਨ੍ਹਾਂ ਬਾਰੇ ਪੁਸ਼ਟੀ ਕੀਤੀ ਜਾ ਸਕਦੀ ਹੈ ਕਿ ਇਹ ਗੱਲ ਸੱਚੀ ਹੋਈ ਕਿ ਨਹੀਂ ਹੋਈ ਸੱਚੀ। ਉਹ ਸਿਆਸੀ ਬੰਦੇ ਸਾਰੀਆਂ ਗੱਲਾਂ ਸਮਝਦੇ ਵੀ ਹੁੰਦੇ ਆ ਤੇ ਉਹਨਾਂ ਨੂੰ ਲੁਕਾਉਂਦੇ ਵੀ ਹੁੰਦੇ ਆ। ਸਾਨੂੰ ਇਹ ਪੁਸਤਕ ਪੜ੍ਹਦਿਆਂ ਇਹ ਪਤਾ ਲੱਗਦਾ ਕਿ ਇੱਕ ਆਮ ਦੋਸ਼ ਲਾਇਆ ਜਾਂਦਾ ਕਿ ਸਿਆਸੀ ਬੰਦੇ ਕਈ ਵਾਰ ਦੂਜੀਆਂ ਪਾਰਟੀਆਂ ਦੇ ਬੰਦਿਆਂ ਦੀ ਮਦਦ ਵੀ ਕਰ ਦਿੰਦੇ ਆ। ਇਹਦੇ ਵਿੱਚ ਬੜੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਕਿ ਕਦੋਂ ਕਦੋਂ ਮਹਾਰਾਜਾ ਅਮਰਿੰਦਰ ਸਿੰਘ ਨੇ ਆਪਣੀ ਪਾਰਟੀ ਦੇ ਬੰਦੇ ਛੱਡ ਕੇ ਦੂਜਿਆਂ ਦੀ ਸਹਾਇਤਾ ਕੀਤੀ, ਕਦੋਂ ਕਦੋਂ ਆਪਣੀ ਹੀ ਪਾਰਟੀ ਦੇ ਬੰਦਿਆਂ ਨੂੰ ਹਰਾਉਣ ਲਈ ਕਿਹੜੇ ਕਿਹੜੇ ਲੀਡਰਾਂ ਨੇ ਕੀ ਕੁਝ ਕੀਤਾ, ਕਿਵੇਂ ਜਿਹੜੇ ਕਈ ਵੱਡੇ ਘਪਲੇ ਜਿਹੜੇ ਅਖਬਾਰਾਂ ਦੇ ਵਿੱਚ ਵੀ ਰਿਪੋਰਟ ਹੋਏ ਉਹਨਾਂ ਵਿੱਚ ਕਿਹੜੀ ਧਿਰ ਕਿਹਨੂੰ ਬਚਾਉਣ ਤੇ ਲੱਗੀ ਹੋਈ ਸੀ, ਇਸ ਬਾਰੇ ਬੜੇ ਸਿੱਧੇ ਇਸ਼ਾਰੇ ਹੈਗੇ ਆ। ਜਦੋਂ ਪੰਜਾਬ ਸੰਕਟ ਚੱਲ ਰਿਹਾ ਸੀਗਾ ਉਸ ਸਬੰਧ ਦੇ ਵਿੱਚ ਇੱਕ ਹੋਰ ਘਟਨਾ ਜਿਹੜੀ ਉਹ ਵੀ ਹੈ ਕਿ ਇੱਕ ਵਾਰ ਪੁਲਿਸ ਨੇ ਕਿਹਾ ਕਿ ਵਾਰ-ਵਾਰ ਪਟਿਆਲੇ ਦੇ ਵਿੱਚ ਜਿਹੜੇ ਦੋ ਧਾਰਮਿਕ ਸਮੂਹ ਆ ਉਹਨਾਂ ਦਰਮਿਆਨ ਝੜਪਾਂ ਜਿਹੀਆਂ ਹੁੰਦੀਆਂ ਰਹਿੰਦੀਆਂ, ਇਹਨਾਂ ਨੂੰ ਸਿੱਧਾ ਕਰਨ ਦੇ ਲਈ ਕਿਉਂ ਨਾ ਇਹਨਾਂ ਦੀ ਥੋੜ੍ਹੀ ਜਿਹੀ ਛਿੱਤਰ ਪਰੇਡ ਕੀਤੀ ਜਾਵੇ। ਤਾਂ ਉਹ ਜਿਹੜੇ ਹੇਠਲੇ ਪੱਧਰ ਦੇ ਕਹਿ ਲਓ ਕਿ ਦੰਗਈ ਜਾਂ ਕਹਿ ਲਓ ਕਿ ਥੋੜ੍ਹਾ ਜਿਹਾ ਰੌਲਾ ਗੌਲਾ ਪਾਉਣ ਵਾਲੇ ਹੁੰਦੇ ਆ, ਉਹਨਾਂ 'ਤੇ ਉਹ ਥੋੜ੍ਹਾ ਜਿਹਾ ਸਖਤੀ ਕਰਦੇ ਆ। ਅਤੇ ਉਸੇ ਸਖਤੀ ਦੀ ਜਿਹੜੀ ਇੱਕ ਮੀਟਿੰਗ ਆ, ਉਸ ਮੀਟਿੰਗ ਦੇ ਵਿੱਚ ਉਸ ਸਮੇਂ ਦੇ ਜਿਹੜੇ ਇੱਕ ਸਿਆਸੀ ਜਥੇਦਾਰ ਆ ਉਹ ਕੀ ਕਹਿੰਦੇ ਆ, ਇਹ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੁੰਦਾ। ਛਿੱਤਰ ਪਰੇਡ ਵਾਲੀ ਘਟਨਾ ਦੀ ਸਾਰੇ ਸ਼ਹਿਰ 'ਚ ਚਰਚਾ ਹੋਈ।
ਉਸ ਵੇਲੇ ਪੁਲਿਸ ਦੀ ਗੱਲਬਾਤ ਨਰਮ ਤੇ ਸਹਿਯੋਗੀ ਸੀ। ਮੀਟਿੰਗ ਦੀ ਗੱਲ ਹੋ ਰਹੀ ਹੈ ਕਿ ਐਸਐਸਪੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਰੇ ਪੰਜਾਬ 'ਚ ਕੀ ਹੋ ਰਿਹਾ, ਕੀ ਹੋਵੇਗਾ, ਇਹ ਗੱਲ ਛੱਡ ਕੇ ਅਸੀਂ ਆਪਣਾ ਜ਼ਿਲ੍ਹਾ ਸ਼ਾਂਤ ਰੱਖੀਏ, ਲੋਕ ਆਪਣਾ ਵਪਾਰ ਕਰਨ, ਅਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰੀਏ। ਕਿਸੇ ਹੋਰ ਸ਼ਹਿਰ 'ਚ ਚੰਗਿਆੜੀ ਲੱਗਣ ਤੇ ਇੱਥੇ ਨਾ ਅੱਗ ਲਾਈਏ। ਤੁਸੀਂ ਸਾਰੇ ਜ਼ਿੰਮੇਵਾਰ ਤੇ ਸਿਆਣੇ ਹੋ, ਆਪੋ ਆਪਣੇ ਫਿਰਕੇ ਗਰੁੱਪ ਧੜਿਆਂ ਨੂੰ ਸਮਝਾਓ ਕਿ ਅਸੀਂ ਸ਼ਾਂਤ ਰਹਿਣਾ ਹੈ। ਇੰਨਾ ਕਹਿ ਕੇ ਐਸਪੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਕਹਿੰਦਾ, ਦੋਵਾਂ ਪਾਸਿਆਂ ਤੋਂ ਦੋ ਦੋ ਸੱਜਣ ਸ਼ਾਂਤੀ ਰੱਖਣ ਲਈ ਸੁਝਾਅ ਦਿਓ। ਉਸ ਇਕੱਠ ਵਿੱਚ ਵੱਡੇ ਕੋਹਲੀ ਸਾਹਿਬ ਸਰਦਾਰਾ ਸਿੰਘ ਕੋਹਲੀ ਬੋਲੇ, ਜਨਾਬ ਐਸਐਸਪੀ ਤੇ dc ਸਾਹਿਬ, ਮੈਂ ਲੰਮੀ ਗੱਲ ਨਹੀਂ ਕਰਨੀ। ਜੇ ਤੁਸੀਂ ਸ਼ਹਿਰ 'ਚ ਪੁਰ ਅਮਨ ਸ਼ਾਂਤੀ ਚਾਹੁੰਦੇ ਹੋ, ਇਕੱਲੇ ਛਿੱਤਰਾਂ ਨਾਲ ਗੱਲ ਨਹੀਂ ਬਣਨੀ। ਇੱਕ ਗੋਲੀ ਮੇਰੇ ਮਾਰ ਦਿਓ, ਇੱਕ ਗੋਲੀ ਸ਼ੰਭੂ ਪ੍ਰਸਾਦ ਦੇ ਮਾਰ ਦਿਓ, ਸਾਰਾ ਸ਼ਹਿਰ ਅਮਨ ਸ਼ਾਂਤੀ ਨਾਲ ਵਸੇਗਾ। ਐਸਐਸਪੀ ਕਹਿੰਦਾ, ਉਹ ਕਿਵੇਂ? ਕੋਹਲੀ ਸਾਹਿਬ ਕਹਿੰਦੇ, ਅਸੀਂ ਦੋਵੇਂ ਅੱਗ ਲਗਾਉਂਦੇ ਹਾਂ, ਹੋਰ ਲੋਕ ਵਿਚਾਰੇ ਸਾਡੇ ਪਿੱਛੇ ਲੱਗ ਕੇ ਪੱਥਰ ਕਿਰਪਾਨਾਂ ਚੁੱਕ ਲੈਂਦੇ ਨੇ। dc ਨੇ ਕਿਹਾ, ਕੋਹਲੀ ਸਾਹਿਬ ਆਓ ਫਿਰ ਫੈਸਲਾ ਕਰੀਏ ਕਿ ਤੁਸੀਂ ਅੱਗ ਨਾ ਲਾਉਣਾ, ਅਸੀਂ ਛਿੱਤਰ ਨਹੀਂ ਮਾਰਦੇ, ਆਪਣੇ ਸ਼ਹਿਰ ਵਿੱਚ ਅਸੀਂ ਭਾਈ ਭਾਈ ਬਣ ਕੇ ਰਹਿਣਾ। ਸ਼ੰਭੂ ਪ੍ਰਸਾਦ ਨੇ ਵੀ ਦੂਜੇ ਪਾਸਿਓਂ ਤਾਈਦ ਕੀਤੀ। ਇਸ ਮਿਲਵਰਤਨ ਤੇ ਸਿਆਣਪ ਵਾਲਾ ਫੈਸਲਾ ਕਾਫੀ ਲੰਮੇ ਸਮੇਂ ਲਈ ਚੱਲਿਆ ਤੇ ਸ਼ਹਿਰ 'ਚ ਅਮਨ ਸ਼ਾਂਤੀ ਕਾਇਮ ਰਹੀ। ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸ ਕਿਸਮ ਦੀਆਂ ਪ੍ਰਸ਼ਾਸਨਿਕ ਮੀਟਿੰਗਾਂ ਹੁੰਦੀਆਂ, ਕਿਸ ਕਿਸਮ ਦੀ ਉੱਥੇ ਗੱਲਬਾਤ ਹੁੰਦੀ ਆ, ਕਿਸ ਕਿਸਮ ਦੀਆਂ ਪਾਰਟੀਆਂ ਹੁੰਦੀਆਂ, ਹੂ ਬਹੂ ਸਿੱਧੂ ਸਾਹਿਬ ਨੇ ਉਹਨਾਂ ਦਾ ਨਕਸ਼ਾ ਖਿੱਚਤਾ। ਹੁਣ ਮੈਂ ਗੱਲ ਕਰਦਾ ਕਿ ਅਕਸਰ ਕਿਹਾ ਜਾਂਦਾ ਹੈਗਾ ਕਿ ਪਟਵਾਰੀ ਪੈਸੇ ਖਾਂਦੇ ਨੇ, ਤਹਿਸੀਲਦਾਰ ਪੈਸੇ ਖਾਂਦੇ ਨੇ, ADC ਪੈਸੇ ਖਾਂਦੇ ਆ, dc ਪੈਸੇ ਖਾਂਦੇ ਆ, ਗ੍ਰਾਂਟਾਂ ਕਿਵੇਂ ਰੋਕੀਆਂ ਜਾਂਦੀਆਂ, ਕਿਸ ਤਰ੍ਹਾਂ ਗੋਦਾਮਾਂ 'ਚੋਂ ਕਣਕ ਚੋਰੀ ਹੁੰਦੀ ਆ, ਕਿਵੇਂ ਟੈਕਸ ਚੋਰੀ ਹੁੰਦੀ। ਇਹ ਗੱਲਾਂ ਲੋਕ ਕਰਦੇ ਨੇ, ਪਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਖੁਦ ਦੱਸੇ ਕਿ ਕਿਵੇਂ ਇੱਕ ਗੋਦਾਮ ਦੇ ਵਿੱਚ ਕਣਕ ਦਾ ਭਾਰ ਵਧਾਉਣ ਲਈ, ਭਾਵ ਕੁਝ ਕਣਕ ਪਾਸੇ ਕਰਕੇ ਬਾਕੀ ਕਣਕ ਦਾ ਭਾਰ ਵਧਾਉਣ ਲਈ, ਬਾਹਰ ਨੂੰ ਲੋਡ ਚੱਕਣ ਲਈ ਸਪੈਸ਼ਲ ਲੱਗਣ ਤੋਂ ਪਹਿਲਾਂ ਪਹਿਲਾਂ ਪਾਣੀ ਪਾ ਪਾ ਕੇ ਕਣਕ ਆ ਜਿਹੜੀ ਭਾਰੀ ਕੀਤੀ ਜਾ ਰਹੀ ਸੀ। ਕਿਸ ਤਰ੍ਹਾਂ ਜਿਹੜੀ ਚੁੰਗੀ ਚੋਰ ਨੇ, ਉਸ ਸਮੇਂ ਚੁੰਗੀਆਂ ਹੁੰਦੀਆਂ ਸੀਗੀਆਂ, ਕਿ ਚੁੰਗੀ ਚੋਰ ਕਿਸ ਚੁੰਗੀ ਚੋਰੀ ਕਰਦੇ ਆ, ਕਿਸ ਤਰ੍ਹਾਂ ਚੁੰਗੀ ਦੀ ਚੋਰੀ ਕਰਦੇ ਆ, ਕਿਵੇਂ ਜਾਅਲੀ ਬਿੱਲ ਬਣਾਉਂਦੇ ਆ, ਇਹ ਸਾਰੇ ਕਾਸੇ ਦਾ ਵਰਤਾਂਤ ਹੈ। ਇਹ ਵੀ ਵਰਤਾਂਤ ਹੈਗਾ ਕਿ ਕਿਸ ਪ੍ਰਕਾਰ ਜਿਹੜਾ dc ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਇਹ ਕਿ ਕਿਤਾਬ ਤੁਸੀਂ ਖੁਦ ਪੜ੍ਹਿਆ ਜੋ, ਮੈਂ ਤੁਹਾਨੂੰ ਸਾਰੀ ਕਿਤਾਬ ਪੜ੍ਹ ਕੇ ਨਹੀਂ ਸੁਣਾਉਣੀ, ਪਰ ਕੁਝ ਗੱਲਾਂ ਜਿਹੜੀਆਂ ਉਹ ਮੈਂ ਇਸ ਕਰਕੇ ਦੱਸ ਰਿਹਾ ਹੈਗਾ ਕਿ ਤਾਂ ਕਿ ਪੰਨਾ ਨੰਬਰ ਵੀ ਦੱਸ ਰਿਹਾ, ਤਾਂ ਕਿ ਤੁਸੀਂ ਇਹ ਜਾਣ ਜਾਓ ਕਿ ਇਹ ਕਿਤਾਬ ਤੁਹਾਡੇ ਲਈ ਕਿਉਂ ਪੜ੍ਹਨ ਵਾਲੀ ਹੈਗੀ ਆ। ਮੈਂ ਕਿਉਂਕਿ ਸਾਰੀ ਉਮਰ ਵਿੱਦਿਅਕ ਅਦਾਰੇ ਨਾਲ ਜੁੜਿਆ ਰਿਹਾ, ਇਸ ਕਰਕੇ ਵਿੱਦਿਅਕ ਅਦਾਰਿਆਂ ਦੇ ਬਾਰੇ ਮੇਰੀ ਇਹ ਰਾਏ ਆ ਕਿ ਜਿਹੜੀ ਵਿੱਦਿਆ ਉਹ ਹਰ ਹਾਲਤ ਦੇ ਵਿੱਚ ਸਰਕਾਰੀ ਖੇਤਰ ਦੇ ਵਿੱਚ ਹੀ ਰਹਿਣੀ ਚਾਹੀਦੀ ਆ। ਇਹਦੇ ਪ੍ਰਾਈਵੇਟਾਈਜੇਸ਼ਨ ਦੇ ਆਪਣੇ ਕੁਛ ਦੁੱਖ ਨੇ। ਇਸ ਸੰਬੰਧੀ ਇੱਕ ਗੱਲ ਆ ਜਿਹੜੀ ਉਹ ਬੜੀ ਮਹੱਤਵਪੂਰਨ ਆ। ਉਹ ਤਾਜ ਹੋਟਲ 'ਚ ਸ਼ਾਦੀ ਸਮਾਗਮ ਜਿਹੜਾ ਇਹਦਾ ਚੈਪਟਰ 109 ਆ, ਉਹਦੇ 397 ਪੇਜ 'ਤੇ ਲਿਖਦੇ ਹਨ। ਇੱਕ ਵੱਡੇ ਵਪਾਰਕ ਘਰਾਣੇ ਨੇ ਨਵੀਂ ਯੂਨੀਵਰਸਿਟੀ ਰਜਿਸਟਰ ਕਰਾਉਣੀ ਸੀ। ਪਹਿਲਾਂ ਵਿੱਦਿਆ ਮੰਤਰੀ ਨੂੰ ਮਿਲੇ, ਗੱਲ ਨਹੀਂ ਬਣੀ। ਫਿਰ ਉਹਨਾਂ ਨੇ ਟੈਕਨੀਕਲ ਮੰਤਰੀ ਨਾਲ ਸੰਪਰਕ ਕਰਕੇ ਆਪਣਾ ਮੋਰਚਾ ਫਤਿਹ ਕਰ ਲਿਆ, ਪਰ ਫਿਰ ਵੀ ਬਿੱਲ ਵਿਧਾਨ ਸਭਾ ਵਿੱਚ ਜਾਣਾ ਸੀ। ਕੁਝ ਨਗਦ ਰਾਸ਼ੀ ਮਠਿਆਈ ਦੇ ਡੱਬਿਆਂ ਵਿੱਚ ਪਾ ਕੇ ਸਾਰੇ ਕੈਬਨਿਟ ਮੰਤਰੀਆਂ ਦੇ ਘਰ ਭੇਜ ਦਿੱਤੀ। ਮੈਨੂੰ ਜਾਣਕਾਰ ਮੰਤਰੀ ਦੇ ਵੀ ਭੇਜ ਦਿੱਤੀ। ਤਾਂ ਜਦੋਂ ਮੈਂ ਅਗਲੇ ਦਿਨ ਉਸਦੇ ਘਰ ਗਿਆ, ਉਹਨਾਂ ਕੋਲ ਥੋੜ੍ਹੀ ਵਿਹਲ ਸੀ। ਮੈਨੂੰ ਕਹਿੰਦੇ, ਬਾਈ ਜੀ ਕਾਫੀ ਪੀ ਕੇ ਜਾਣਾ। ਉੱਧਰੋਂ ਕਾਫੀ ਬਣ ਕੇ ਆਈ, ਉਸ ਨਾਲ ਕੋਈ ਮਠਿਆਈ ਜਾਂ ਨਮਕੀਨ ਨਹੀਂ ਸੀ। ਮੰਤਰੀ ਜੀ ਨੇ ਨਾਲ ਕੁਝ ਖਾਣ ਨੂੰ ਲੈ ਕੇ ਆਉਣ ਲਈ ਕਿਹਾ। ਨੌਕਰ ਨੇ ਜਵਾਬ ਦਿੱਤਾ, ਘਰ ਵਿੱਚ ਕੋਈ ਮਠਿਆਈ ਨਹੀਂ। ਮੰਤਰੀ ਜੀ ਨੇ ਫੇਰ ਕਿਹਾ, ਕੱਲ੍ਹ ਰਾਤ ਦਾ ਮਠਿਆਈ ਦਾ ਡੱਬਾ ਆਇਆ, ਉਹ ਕਿੱਧਰ ਗਿਆ? ਨੌਕਰ ਕਹਿੰਦਾ, ਜੀ ਉਹ ਤਾਂ ਫਰਿੱਜ ਵਿੱਚ ਰੱਖਿਆ ਪਿਆ। ਉਹ ਕਹਿੰਦਾ, ਫਿਰ ਉਸ ਨੂੰ ਕੱਢ ਲਿਆ, ਹੋਰ ਕਿਸ ਲਈ ਰੱਖਿਆ? ਨੌਕਰ ਕਹਿੰਦਾ, ਜੀ ਉਸ ਵਿੱਚ ਨੋਟ ਰੱਖੇ ਹੋਏ ਨੇ। ਜਦੋਂ ਉਹਨਾਂ ਨੇ ਮੇਰੇ ਸਾਹਮਣੇ ਖੋਲ੍ਹ ਕੇ ਵੇਖਿਆ, ਸੱਚਮੁੱਚ ਉਸ ਵਿੱਚ 1000 ਦੇ ਨੋਟਾਂ ਦੀਆਂ 5 ਗੁੱਥੀਆਂ ਮਠਿਆਈ ਵਾਂਗ ਸੈੱਟ ਕਰਕੇ ਰੱਖੀਆਂ ਸਨ। ਇਹ ਆ ਹਰਕੇਸ਼ ਸਿੱਧੂ ਤੇ ਇਹ ਆ ਹਰਕੇਸ਼ ਸਿੱਧੂ ਦੀ ਕਿਤਾਬ। ਪੜ੍ਹ ਲਵੋ, ਪੜ੍ਹਨਾ, ਕਿਉਂਕਿ ਇਹ ਕਿਤਾਬ 420, ਕਮਾਲ ਦੀ ਗੱਲ ਆ। ਵਾਰ-ਵਾਰ ਉਹ ਦਾਅਵਾ ਦੋ ਤਿੰਨ ਗੱਲਾਂ ਦਾ ਹੀ ਕਰਦੇ ਆ ਕਿ ਇੱਕ ਉਹ ਦਾਅਵਾ ਕਰਦੇ ਆ ਕਿ ਮੈਂ ਮੀਟ, ਸ਼ਰਾਬ, ਆਂਡਾ, ਮਾਸ, ਮੱਛੀ ਕੁਝ ਨਹੀਂ ਖਾਂਦਾ। ਦੂਸਰਾ ਉਹ ਦਾਅਵਾ ਕਰਦੇ ਕਿ ਮੈਂ ਹਮੇਸ਼ਾ ਇਮਾਨਦਾਰੀ ਦੇ ਰਸਤੇ 'ਤੇ ਚੱਲਿਆ। ਹਾਲਾਂਕਿ ਇਸ ਇਮਾਨਦਾਰੀ ਦੇ ਵਿੱਚੋਂ ਕਿਤੇ ਵੀ ਇਹ ਨਹੀਂ ਕਹਿੰਦੇ ਕਿ ਮੈਂ ਸਿਫਾਰਿਸ਼ ਨਹੀਂ ਮੰਨਦਾ ਜਾਂ ਮੈਂ ਸਿਫਾਰਿਸ਼ ਨਹੀਂ ਕਰਦਾ ਜਾਂ ਕਰਾਉਂਦਾ। ਇਸ ਗੱਲ ਬਾਰੇ ਨਹੀਂ ਉਹ ਕਹਿੰਦੇ। ਉਹ ਵਾਰ-ਵਾਰ ਕਹਿੰਦੇ ਆ ਕਿ ਇਹ ਗੱਲ ਮੈਂ ਫਲਾਨੇ ਅਫਸਰ ਨੂੰ ਕਹਿ ਕੇ ਕਰਵਾਈ, ਜਾਂ ਇਹ ਗੱਲ ਮੈਂ ਫਲਾਨੇ ਅਫਸਰ ਦੇ ਨਾਲ ਸਾਂਝੀ ਕੀਤੀ, ਜਾਂ ਇਹ ਗੱਲ ਮੈਂ ਫਲਾਨੇ ਸਿਆਸੀ ਬੰਦੇ ਤੋਂ ਕਰਵਾਈ ਜਾਂ ਉਹਨੂੰ ਕਹੀ। ਸਿਫਾਰਿਸ਼ ਨੂੰ ਉਹ ਠੀਕ ਮੰਨਦੇ ਆ, ਜਾਂ ਕਹਿ ਲਓ ਕਿ ਸਿਫਾਰਿਸ਼ ਵਾਲੀ ਗੱਲ ਨੂੰ ਉਹ ਕਹਿੰਦੇ ਆ ਕਿ ਇਹ ਵੀ ਕਰਨੀ ਹੁੰਦੀ ਹੈ ਜਾਂ ਇਹ ਸਾਡਾ ਭਾਗ ਆ, ਪਰ ਰਿਸ਼ਵਤ ਦੇ ਉਹ ਬਹੁਤ ਖਿਲਾਫ। ਹਾਂ, ਪਰ ਪਤਾ ਨਹੀਂ ਕਿਉਂ ਕਿਤਾਬ ਦੇ ਜਿਹੜੇ ਪੰਨੇ ਆ ਉਹ 420 ਬਣੇ ਆ। 420 ਪੰਨਿਆਂ ਦੀ ਮੋਟੀ ਕਿਤਾਬ ਆ, ਬਹੁਤ ਸੋਹਣੇ ਪੇਪਰ 'ਤੇ ਬਹੁਤ ਸੋਹਣੀ ਛਪੀ ਆ। ਸਪਤ ਰਿਸ਼ੀ ਨੇ ਇਹ ਕਿਤਾਬ ਨੂੰ ਛਾਪਿਆ ਹੈਗਾ, ਸਪਤ ਰਿਸ਼ੀ ਪਬਲੀਕੇਸ਼ਨ ਨੇ ਛਾਪਿਆ ਹੈਗਾ। ਮੈਂ ਸਮਝਦਾ ਕਿ ਅਜਿਹੀਆਂ ਕਿਤਾਬਾਂ ਪੰਜਾਬੀ ਦੇ ਵਿੱਚ ਬਹੁਤ ਘੱਟ ਨੇ। ਇਹ ਕਿਤਾਬ ਸਾਰੇ ਪੰਜਾਬੀਆਂ ਨੂੰ ਪੜ੍ਹਨੀ ਚਾਹੀਦੀ ਹੈ।
ਘੱਟੋ ਘੱਟ ਜਿਨ੍ਹਾਂ ਦਾ ਅਫਸਰਸ਼ਾਹੀ ਨਾਲ ਵਾਹ ਪੈਂਦਾ, ਉਹਨਾਂ ਨੂੰ ਪੜ੍ਹਨੀ ਚਾਹੀਦੀ ਹੈ, ਅਫਸਰਾਂ ਨੂੰ ਪੜ੍ਹਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਵਿੱਚ ਸੁਧਾਰ ਆਵੇ। ਇਹ ਨੌਜਵਾਨਾਂ ਨੂੰ ਪੜ੍ਹਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਅੰਦਰ ਇੱਕ ਪ੍ਰੇਰਨਾ ਜਾਗੇ ਕੁਝ ਕਰਨ ਦੀ। ਇਹਨਾਂ ਸ਼ਬਦਾਂ ਦੇ ਨਾਲ ਹਰਕੇਸ਼ ਸਿੱਧੂ ਨੂੰ ਬਹੁਤ ਬਹੁਤ ਮੁਬਾਰਕਬਾਦ।